ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Bol Punjab ਚੈਨਲ। Bol Punjab ਤੇ ਅੱਜ ਦੀ ਇੱਕ ਸਭ ਤੋਂ ਵੱਡੀ ਖਬਰ ਆ ਰਹੀ ਹੈ ਪਤੀ ਪਤਨੀ ਨੂੰ ਲੈ ਕੇ। ਇਹੋ ਜਿਹੀਆਂ ਕਈ ਖਬਰਾਂ ਸਾਹਮਣੇ ਆਈਆਂ ਜਿਸ ਦੇ ਵਿੱਚ ਆਪਸੀ ਰਿਸ਼ਤਿਆਂ ਦੇ ਵਿੱਚ ਇਹੋ ਜਿਹਾ ਗੁੱਸਾ ਅਤੇ ਨਫ਼ਰਤ ਪੈਦਾ ਹੋ ਜਾਂਦੀ ਹੈ ਕਿ ਪਤੀ ਪਤਨੀ ਇੱਕ ਦੂਸਰੇ ਦੀ ਜਾਨ ਲੈ ਲੈਂਦੇ ਨੇ ਅਤੇ ਲਵ ਮੈਰਿਜ ਦੇ ਇਹੋ ਜਿਹੇ ਕਈ ਮਾਮਲੇ ਸਾਹਮਣੇ ਆਏ ਜਿਨ੍ਹਾਂ ਬਾਰੇ ਹੁਣ ਇਹੀ ਕਿਹਾ ਜਾਂਦਾ ਹੈ ਕਿ ਲਵ ਮੈਰਿਜਸ ਜ਼ਿਆਦਾ ਸਮੇਂ ਟਿਕ ਨਹੀਂ ਸਕਦੀਆਂ। ਪਰ ਇਸ ਦੇ ਉਲਟ ਖਬਰ ਸਾਹਮਣੇ ਆ ਰਹੀ ਹੈ ਰਾਏਕੋਟ ਦੇ ਸਿੱਲੋਆਣੀ ਤੋਂ, ਜਿੱਥੇ ਕਿ ਇੱਕ ਵਿਆਹੁਤਾ ਜੋੜੇ ਦੇ ਵੱਲੋਂ ਪਤਾ ਲੱਗਿਆ ਕਿ ਪਤੀ ਦੀ ਜਾਨ ਜਾਣ ਤੋਂ ਬਾਅਦ ਪਤਨੀ ਦੇ ਵੀ ਆਪਣੇ ਪ੍ਰਾਣ ਤਿਆਗ ਦਿੱਤੇ ਨੇ। 24 ਸਾਲ ਦਾ ਸਾਜਨਪ੍ਰੀਤ ਸਿੰਘ, ਜੋ ਕਿ ਰਾਏਕੋਟ ਦਾ ਰਹਿਣ ਵਾਲਾ ਸੀ, ਮਨਪ੍ਰੀਤ ਨਾਮ ਦੀ ਕੁੜੀ ਨੂੰ ਉਹ ਬੇਹੱਦ ਪਿਆਰ ਕਰਦਾ ਸੀ ਅਤੇ ਉਹਨਾਂ ਦੋਵਾਂ ਦੇ ਵੱਲੋਂ ਘਰਦਿਆਂ ਨੂੰ ਮਨਾ ਲਿਆ ਗਿਆ ਤੇ 9 ਮਹੀਨੇ ਪਹਿਲਾਂ ਹੀ ਦੋਹਾਂ ਨੇ ਵਿਆਹ ਕਰਵਾਇਆ ਸੀ। ਇੱਕ ਸਾਲ ਉਹਨਾਂ ਦੀ ਇਸ ਵਿਆਹ ਨੂੰ ਹੋਣ ਵਾਲਾ ਸੀ, ਪਹਿਲੀ ਵਰ੍ਹੇਗੰਢ ਆਣੀ ਸੀ, ਪਰ ਉਸ ਤੋਂ ਪਹਿਲਾਂ ਹੀ ਇੱਕ ਮਾੜੀ ਘਟਨਾ ਇਸ ਪਰਿਵਾਰ ਦੇ ਨਾਲ ਵਾਪਰ ਗਈ। ਦਰਅਸਲ ਸਾਜਨਪ੍ਰੀਤ, ਜਿਸ ਦੀ ਉਮਰ 24 ਸਾਲ ਦੀ ਸੀ, ਬੀਤੇ ਦਿਨੀ ਇਸੀ ਮਹੀਨੇ ਜੁਲਾਈ ਦੇ ਵਿੱਚ ਹੀ ਉਸ ਨੂੰ ਅਟੈਕ ਆ ਜਾਂਦਾ ਹੈ, ਜਿਸ ਦੇ ਕਾਰਨ ਉਸਨੇ ਦਮ ਤੋੜਿਆ। 17 ਤਰੀਕ ਨੂੰ ਉਸ ਦੀ ਅੰਤਿਮ ਵਿਦਾਈ ਦੀਆਂ ਸਾਰੀਆਂ ਰਸਮਾਂ ਹੋ ਰਹੀਆਂ ਸਨ ਅਤੇ ਉਹਨਾਂ ਸਾਰੀਆਂ ਰਸਮਾਂ ਨੂੰ ਨਿਭਾਉਣ ਤੋਂ ਬਾਅਦ ਪਤਨੀ ਮਨਪ੍ਰੀਤ ਵਾਪਸ ਆਪਣੇ ਘਰ ਚਲੀ ਜਾਂਦੀ ਹੈ ਤੇ ਸਵੇਰੇ ਜਦੋਂ ਪਰਿਵਾਰਕ ਮੈਂਬਰ ਉਸ ਨੂੰ ਦੇਖਦੇ ਨੇ ਤਾਂ ਉਹ ਇਸ ਦੁਨੀਆ ਤੋਂ ਜਾ ਚੁੱਕੀ ਹੁੰਦੀ ਹੈ। ਇਸ ਮਾੜੀ ਘਟਨਾ ਦਾ ਪਤਾ ਪਰਿਵਾਰ ਵਾਲਿਆਂ ਨੂੰ ਸਵੇਰੇ 10 ਵਜੇ ਲੱਗਿਆ, ਉਹ ਵੀ ਉਸ ਸਮੇਂ ਜਦੋਂ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ। ਉਹਨਾਂ ਦਾ ਕਹਿਣਾ ਸੀ ਕਿ ਰਾਤ ਦੇ ਸਮੇਂ ਕੁੜੀ ਚੰਗੀ ਭਲੀ ਸੀ। ਹਾਂ, ਉਸ ਨੂੰ ਇਸ ਗੱਲ ਦਾ ਦੁੱਖ ਜ਼ਰੂਰ ਸੀ, ਸਦਮੇ ਦੇ ਵਿੱਚ ਸੀ ਉਹ ਕਿ ਉਸ ਦਾ ਪਤੀ, ਉਸ ਦਾ ਪ੍ਰੇਮੀ, ਜਿਸ ਨੂੰ ਕਿ ਉਹ ਹੱਦੋਂ ਵੱਧ ਪਿਆਰ ਕਰਦੀ ਸੀ, ਸਾਜਨਪ੍ਰੀਤ ਇਸ ਦੁਨੀਆ ਤੋਂ ਜਾ ਚੁੱਕਿਆ। ਵਿਆਹ ਤੋਂ ਬਾਅਦ ਇਹ ਮਾੜੀ ਘਟਨਾ ਹੋਈ ਹੈ। ਮਹਿਜ਼ 9 ਮਹੀਨੇ ਦਾ ਸਮਾਂ ਦੋਹਾਂ ਨੂੰ ਇਕੱਠੇ ਰਹਿਣ ਦੇ ਲਈ ਮਿਲਿਆ ਅਤੇ ਇਸੇ ਮਹੀਨੇ ਜੁਲਾਈ ਦੇ ਵਿੱਚ ਹੀ ਮੁੰਡੇ ਦੇ ਨਾਲ ਮਾੜੀ ਘਟਨਾ ਵਾਪਰ ਗਈ ਅਤੇ ਇਸ ਗੱਲ ਦੀ ਜਾਣਕਾਰੀ ਮੁੰਡੇ ਦੇ ਪਿਤਾ ਸੁਖਵਿੰਦਰ ਸਿੰਘ ਦੇ ਵੱਲੋਂ ਦਿੱਤੀ ਗਈ ਹੈ ਕਿ ਕਿੰਜ ਘਰ ਦੇ ਵਿੱਚ ਨੂੰਹ ਅਤੇ ਪੁੱਤ ਦੋਵੇਂ ਖੁਸ਼ੀ-ਖੁਸ਼ੀ ਰਹਿ ਰਹੇ ਸਨ, ਪਰ ਅਚਾਨਕ ਹੀ ਇਹ ਮਾੜੀ ਘਟਨਾ ਇਸ ਪਰਿਵਾਰ ਦੇ ਨਾਲ ਵਾਪਰੀ ਹੈ, ਜਿਸ ਤੋਂ ਬਾਅਦ ਦੋਹੇ ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਨੇ।